ਕੀ ਅਸੀਂ ਮੁਕਤ ਹੋ ਚੁੱਕੇ ਹਾਂ? ਕੀ ਸਾਡੀ ਭਗਤੀ ਪ੍ਰਵਾਨ ਹੋ ਗਈ ਹੈ? ਕੀ ਅਸੀਂ ਜਨਮ ਮਰਨ ਦੇ ਗੇੜ ਚੋਂ ਬਾਹਰ ਹੋ ਚੁੱਕੇ ਹਾਂ? ਕੀ ਅਸੀਂ ਚੁਰਾਸੀ ਲੱਖ ਜੂਨਾਂ ਤੋਂ ਬਾਹਰ ਹੋ ਚੁੱਕੇ ਹਾਂ? ਕਿਵੇਂ ਪਤਾ ਲੱਗੇ ਪਿਆਰਿਓ? ਅੱਜ ਦੀ ਵੀਡੀਓ ਇਸੇ ਚੀਜ਼ ਦੇ ਉੱਤੇ ਆਪਾਂ ਬਣਾਈ ਹੈ। ਆਪਾਂ ਖੁਦ ਆਪਣੇ ਆਪ ਦੀ ਪਰਖ ਕਰ ਸਕਦੇ ਹਾਂ। ਤੁਸੀਂ ਗੁਰਬਾਣੀ ਪੜ੍ਹ ਰਹੇ ਹੋ, ਤੁਸੀਂ ਅਭਿਆਸ ਕਰ ਰਹੇ ਹੋ, ਤੁਸੀਂ ਕੋਈ ਵਾਹਿਗੁਰੂ ਵਾਹਿਗੁਰੂ ਕਰ ਰਹੇ ਹੋ, ਕਿਸੇ ਵੀ ਤਰੀਕੇ ਨਾਲ ਤੁਸੀਂ ਲੱਗੇ ਪਏ ਹੋ। ਅੱਜ ਤੁਸੀਂ ਆਪਣੇ ਆਪ ਨੂੰ ਇਸ ਵੀਡੀਓ ਦੇ ਰਾਹੀਂ ਪਰਖ ਲੈਣਾ ਹੈ, ਆਪਣੇ ਆਪ ਨੂੰ ਵਿਚਾਰ ਲੈਣਾ ਹੈ, ਆਪਣੇ ਜੀਵਨ ਨੂੰ ਵਿਚਾਰ ਲੈਣਾ ਹੈ ਕਿ ਕੀ ਮੈਂ ਪ੍ਰਵਾਨ ਹੋ ਚੁੱਕਾ ਹਾਂ, ਕੀ ਮੈਂ ਚੁਰਾਸੀ ਲੱਖ ਦੇ ਗੇੜ ਚੋਂ ਬਾਹਰ ਨਿਕਲ ਚੁੱਕਾ ਹਾਂ, ਜੀਵਨ ਮੁਕਤ ਹੋ ਚੁੱਕਾ ਹਾਂ। ਆਪਾਂ ਇਹਦੇ ਵਿੱਚੋਂ ਪਿਆਰਿਓ ਅੱਜ ਤਿੰਨ ਕੈਟਾਗਰੀਆਂ ਲਈਆਂ ਨੇ। ਤੁਸੀਂ ਇਹਨਾਂ ਵਿੱਚ ਤੁਸੀਂ ਦੇਖਣਾ ਹੈ ਕਿ ਤੁਸੀਂ ਕਿਤੇ ਇਹਨਾਂ ਤਿੰਨਾਂ ਦੇ ਵਿੱਚ ਕਿਸੇ ਕੈਟਾਗਰੀ 'ਚ ਆਉਂਦੇ ਹੋ। ਜੇ ਤੁਸੀਂ ਪਿਆਰਿਓ ਇਹਦੇ ਵਿੱਚ ਆਉਂਦੇ ਹੋਵੋਗੇ ਤੇ ਤੁਹਾਨੂੰ ਥੋੜੀ ਮਿਹਨਤ ਕਰਨੀ ਪਏਗੀ ਇਸ ਤੋਂ ਉੱਪਰ ਉੱਠਣ ਵਾਸਤੇ। ਜੇ ਨਹੀਂ ਆਉਂਦੇ ਤੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ ਹੈ ਕਿ ਮੇਰਾ ਜੀਵਨ ਪ੍ਰਵਾਨ ਹੈ। ਕੋਈ ਵੀ ਜੀਵ ਕਿਤੇ ਵੀ ਬੈਠਾ ਇਹ ਵੀਡੀਓ ਦੇਖਦਾ ਪਿਆ, ਇਹਨਾਂ ਤਿੰਨਾਂ ਚਾਰਾਂ ਕੈਟਾਗਰੀਆਂ ਦੀ ਜਿਹੜੀ ਆਪਾਂ ਗੱਲ ਕਰਾਂਗੇ, ਕਿਸੇ ਨਾ ਕਿਸੇ ਵਿੱਚ ਤੇ ਪਿਆਰਿਓ ਤੁਸੀਂ ਆਉਂਦੇ ਹੋਵੋਗੇ। ਐਸੀ ਗੱਲ ਨਹੀਂ ਹੈ ਕਿ ਬੰਦਾ ਕਵੇ ਕਿ ਮੈਂ ਇਸ ਕਿਸੇ ਕੈਟਾਗਰੀ 'ਚ ਨਹੀਂ ਆਉਂਦਾ। ਆਪਾਂ ਇਹ ਬੜੇ ਸੌਖੇ ਤਰੀਕੇ ਨਾਲ ਸਰਲ ਸ਼ਬਦਾਂ 'ਚ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਪੂਰੇ ਸੰਸਾਰ ਨੂੰ ਹੀ ਆਪਾਂ ਪਰੋਲਿਆ ਇਹ ਤਿੰਨ ਕੈਟਾਗਰੀਆਂ ਦੇ ਵਿੱਚ। ਸੋ ਤੁਸੀਂ ਆਪਣੇ ਆਪ ਨੂੰ ਹੁਣ ਆਪ ਪਰਖ ਲੈਣਾ ਹੈ, ਇਸ ਵੀਡੀਓ ਦੇ ਰਾਹੀਂ ਸਮਝ ਲੈਣਾ ਹੈ। ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ ਕਿ ਮੈਂ ਕਿਸ ਕੈਟਾਗਰੀ 'ਚ ਬੈਠਾ, ਕਿਸ ਪੌੜੀ ਤੇ ਖਲੋਤਾ ਹਾਂ। ਜੇ ਉੱਤੇ ਖਲੋਤੇ ਆ, ਕਿਵੇਂ ਆਪਾਂ ਉਸ ਪੌੜੀ ਤੋਂ ਉੱਪਰ ਉੱਠ ਕੇ ਮੁਕਤੀ ਵਾਲੀ ਪੌੜੀ ਤੇ ਜਾਣਾ ਹੈ। ਉਹ ਚੌਥੇ ਨੰਬਰ ਤੇ ਹੈ ਤੇ ਉਸ ਤੋਂ ਤਿੰਨ ਪੌੜੀਆਂ ਜਿਹੜੀਆਂ ਥੱਲੜੀਆਂ ਨੇ ਪਿਆਰੇ, ਉਹ ਮੁਕਤੀ ਦੀਆਂ ਨਹੀਂ ਹੈਗੀਆਂ। ਸੋ ਆਪਣੇ ਆਪ ਨੂੰ ਆਪਾਂ ਆਪ ਪਰਖ ਕਰ ਸਕਦੇ ਹਾਂ, ਆਪਣੇ ਆਪ ਨੂੰ ਆਪਾਂ ਆਪ ਹੀ ਜਾਣ ਲਵਾਂਗੇ। ਬੜੇ ਸੌਖੇ ਤਰੀਕੇ ਨਾਲ ਤੁਹਾਨੂੰ ਸਮਝਾ ਦਿੱਤਾ ਜਾਵੇਗਾ ਤੇ ਤੁਹਾਡੇ ਅੰਦਰ ਦੇ ਸਾਰੇ ਡਾਊਟ ਇਹ ਕਲੀਅਰ ਹੋ ਜਾਣਗੇ, ਜਿਹੜਾ ਆਪਾਂ ਬਾਰ-ਬਾਰ ਪੁੱਛਦੇ ਹਾਂ ਕਿ ਮੇਰੀ ਭਗਤੀ ਪ੍ਰਵਾਨ ਹੈ, ਮੈਂ ਮੁਕਤ ਹਾਂ, ਮੈਂ ਜੀਵਨ ਮੁਕਤ ਹੋ ਗਿਆ। ਸੋ ਸਾਰੇ ਡਾਊਟ ਤੁਹਾਡੇ ਇਸ ਵੀਡੀਓ 'ਚ ਕਲੀਅਰ ਹੋ ਜਾਣਗੇ। ਤੁਸੀਂ ਆਪਣੇ ਆਪ ਨੂੰ ਆਪ ਹੀ ਪਰਖ ਲੈਣਾ। ਸੋ ਆਓ ਵੀਡੀਓ ਸ਼ੁਰੂ ਕਰੀਏ ਤੇ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕਿਸੇ ਨੇ ਨਾ ਇਹ ਸਵਾਲ ਵੀ ਕੀਤਾ ਸੀ ਕਿ ਕਿਵੇਂ ਪਤਾ ਲੱਗੇ ਆਪਾਂ ਪਰਮਾਤਮਾ ਦੀ ਭਗਤੀ ਕਰ ਰਹੇ ਹਾਂ, ਆਪਾਂ ਮੁਕਤ ਵੀ ਹੈ ਕਿ ਨਹੀਂ। ਚੁਰਾਸੀ ਲੱਖ ਜੂਨਾਂ ਚੋਂ ਆਪਾਂ ਬਾਹਰ ਹੋ ਜਾਵਾਂਗੇ, ਮੁਕਤੀ ਮਿਲ ਗਈ ਹੈ ਸਾਨੂੰ, ਭਰਮ ਚੋਂ ਬਾਹਰ ਆ ਗਏ ਆਪਾਂ। ਦੇਖੋ ਪਿਆਰਿਓ, ਆਪਾਂ ਕੱਲੇ ਕੱਲੇ ਜੀਵ ਨੂੰ ਤੇ ਨਹੀਂ ਇਹ ਗੱਲ ਦੱਸ ਸਕਦੇ ਕਿ ਕੌਣ ਜੀਵ ਮੁਕਤ ਹੋ ਚੁੱਕਾ ਹੈ, ਕੌਣ ਨਹੀਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ 'ਚ ਤਾਂ ਸਾਰੇ ਗਿਆਨ ਹੈ।
ਦੇਖੋ ਪਿਆਰਿਓ, ਆਪਾਂ ਅੱਜ ਕੋਸ਼ਿਸ਼ ਕਰਦੇ ਹਾਂ, ਆਪਾਂ ਇਹਨਾਂ ਨੂੰ ਨਾ ਤਿੰਨ ਹਿੱਸਿਆਂ 'ਚ ਵੰਡਿਆ ਤੇ ਆਪਣਾ ਇੱਕ ਤਰੀਕਾ ਵੀ ਆਪਾਂ ਇਹ ਗੱਲ ਸਿੱਧੀ ਕਹਿ ਦਿੰਦੇ ਹਾਂ ਕਿ ਤੁਸੀਂ ਖੁਦ ਹੀ ਆਪਣੇ ਆਪ ਨੂੰ ਪਰਖ ਲਵੋ, ਕੋਈ ਲੋੜ ਹੀ ਨਹੀਂ ਹੈ ਕਿਸੇ ਨੂੰ ਨਹੀਂ ਪਰਖਣਾ, ਆਪਾਂ ਆਪਣੇ ਆਪ ਨੂੰ ਪਰਖਣਾ ਹੈ। ਤੇ ਗੱਲ ਗੁਰਬਾਣੀ ਦੀ ਹੈ, ਸਾਰੀ ਗੁਰਬਾਣੀ ਚੋਂ ਹੀ ਹੈ। ਤੇ ਤੁਸੀਂ ਆਪਣੇ ਆਪ ਨੂੰ ਆਪ ਪਰਖ ਕੇ ਦੇਖ ਲੈਣਾ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ ਕਿ ਮੈਂ ਜਿੱਦਾਂ ਵੀ ਭਗਤੀ ਕਰ ਰਿਹਾ, ਜੋ ਵੀ ਕਰ ਰਿਹਾ, ਮੈਂ ਮੁਕਤ ਹਾਂ ਕਿ ਨਹੀਂ। ਤੇ ਤੁਸੀਂ ਆਪਣੇ ਆਪ ਨੂੰ ਆਪ ਪਰਖ ਕੇ ਦੇਖ ਲੈਣਾ। ਇਹਦੇ ਵਿੱਚ ਤਿੰਨ ਆਪਾਂ ਕੈਟੇਗਰੀ ਰੱਖੀਆਂ ਨੇ, ਇਸ ਤੋਂ ਉੱਪਰ ਇੱਕ ਚੌਥੀ ਹੈ ਜਿੱਥੇ ਸਾਨੂੰ ਮੁਕਤੀ ਮਿਲਦੀ ਹੈ। ਤੇ ਤੁਸੀਂ ਆਪਣੇ ਆਪ ਨੂੰ ਦੇਖ ਲੈਣਾ ਕਿ ਆਪਾਂ ਇਹਨਾਂ ਤਿੰਨਾਂ ਦੇ ਵਿੱਚ ਕਿਸੇ ਕੈਟਾਗਰੀ 'ਚ ਆਉਂਦੇ ਹਾਂ। ਜੇ ਆਉਂਦੇ ਹੋਵੋਗੇ ਤੇ ਪਿਆਰੇ ਫਿਰ ਤੁਸੀਂ ਏਦਾਂ ਸਮਝ ਲਓ ਕਿ ਤੁਹਾਨੂੰ ਥੋੜ੍ਹਾ ਜਿਹਾ ਇਸ ਤੋਂ ਉੱਪਰ ਉੱਠਣਾ ਪਏਗਾ। ਜਿਵੇਂ ਇੱਕ ਕਲਾਸ ਹੁੰਦੀ ਨਾ, ਪਹਿਲੀ, ਦੂਜੀ, ਤੀਜੀ, ਚੌਥੀ। ਕਿਉਂਕਿ ਅੱਜ ਦੇ ਸਮੇਂ 'ਚ ਕੀ ਹੁੰਦਾ ਹੈ ਕਿ ਜਿਹੜਾ ਬੰਦਾ ਜਿੱਥੇ ਟਿਕ ਗਿਆ ਨਾ, ਉਹ ਆਪਣੇ ਆਪ ਤੋਂ ਸੋਚਦਾ ਕਿ ਮੈਂ ਜੋ ਕਰ ਰਿਹਾ ਠੀਕ ਕਰ ਰਿਹਾ, ਬਸ ਇਸ ਤੋਂ ਉੱਤੇ ਮੈਨੂੰ ਹੁਣ ਸਮਝਣ ਦੀ ਲੋੜ ਨਹੀਂ ਹੈਗੀ ਕੁਛ ਵੀ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਅਧਿਆਤਮਕ ਨੂੰ ਇੱਕ ਸਫ਼ਰ ਮੰਨਦੀ ਹੈ, ਇੱਕ ਰਸਤਾ ਮੰਨਦੀ ਹੈ। ਆਪਾਂ ਚੱਲਣਾ ਹੁੰਦਾ ਹੈ ਅੱਗੇ, ਆਪਾਂ ਦੇਖ ਲੈਣਾ ਆਪਾਂ ਕਿਤੇ ਅੱਧ 'ਚ ਤਾਂ ਨਹੀਂ ਰੁਕ ਗਏ, ਕਿਤੇ ਆਪਾਂ ਅਧੂਰੇ ਤੇ ਨਹੀਂ ਹੈਗੇ ਅਜੇ, ਤੇ ਕੀ ਮੰਜ਼ਿਲ ਕੀ ਹੈ ਸਾਡੀ, ਕਿੱਥੇ ਪਹੁੰਚਣਾ ਹੈ। ਸੋ ਆਪਾਂ ਆਪਣੇ ਆਪ ਨੂੰ ਪਰਖਣਾ ਹੈ। ਇਹਦੇ ਵਿੱਚ ਆਪਾਂ ਤਿੰਨ ਕੈਟਾਗਰੀ ਦੀ ਗੱਲ ਕਰਾਂਗੇ, ਕਿਸੇ ਨਾ ਕਿਸੇ 'ਚ ਤੇ ਆਪਾਂ ਆਉਂਦੇ ਹੀ ਹੋਵਾਂਗੇ, ਐਸੀ ਨਾ ਵਾਲੀ ਤੇ ਗੱਲ ਹੀ ਨਹੀਂ ਹੈ, ਕਿਉਂਕਿ ਸਾਰਾ ਸੰਸਾਰ ਦੀ ਗੱਲ ਹੀ ਆਪਾਂ ਵਿੱਚ ਹੀ ਇਹਦੇ ਵਿੱਚ ਪਰੋਣ ਦੀ ਕੋਸ਼ਿਸ਼ ਕਰਨੀ ਆ। ਇਹਦੇ ਵਿੱਚ ਸਭ ਤੋਂ ਪਹਿਲੀ ਕੈਟਾਗਰੀ ਉਹ ਹੈ ਜਿਹੜੀ ਇਹ ਗੱਲ ਕਹਿੰਦੀ ਹੈ ਕਿ ਪਰਮਾਤਮਾ ਹੈ ਹੀ ਨਹੀਂ। ਇਹਨਾਂ ਦਾ ਮਤਲਬ ਇਹ ਹੈ ਕਿ ਇਹਨਾਂ ਇਹ ਗੱਲ ਕਹਿਤੀ ਕਿ ਪਰਮਾਤਮਾ ਨਾਂ ਦੀ ਇਸ ਸੰਸਾਰ 'ਚ ਕੋਈ ਚੀਜ਼ ਨਹੀਂ ਹੈ। ਐਸੇ ਜੀਵ ਜਿਹੜੇ ਹੁੰਦੇ ਆ ਪਿਆਰਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਤੋਂ ਬਿਲਕੁਲ ਉਲਟ ਨੇ। ਜਾਂ ਤੁਸੀਂ ਏਦਾਂ ਸਮਝ ਲਓ ਕਿ ਇੰਨੀ ਗੱਲ ਕਹਿ ਕੇ ਆਪਾਂ ਸਾਰੀ ਗੁਰਬਾਣੀ ਨੂੰ ਝੂਠਿਆਂ ਕਰਤਾ, ਕਿਉਂਕਿ ਗੁਰਬਾਣੀ ਇਹ ਗੱਲ ਕਹਿੰਦੀ ਹੈ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਗੁਰਬਾਣੀ ਇਹ ਗੱਲ ਕਹਿੰਦੀ ਪਰਮਾਤਮਾ ਤੋਂ ਇਲਾਵਾ ਦੂਜਾ ਹੈ ਹੀ ਕੋਈ ਨਹੀਂ। ਤੇ ਆਮ ਜੀਵ ਇਹ ਗੱਲ ਕਹਿ ਰਿਹਾ ਕਿ ਪਰਮਾਤਮਾ ਹੀ ਹੈ ਨਹੀਂ, ਤੇ ਬਾਣੀ ਕਹਿੰਦੀ ਹੈ ਹੀ ਉਹ ਆ, ਦੂਜਾ ਹੈ ਹੀ ਕੋਈ ਨਹੀਂ। ਨਾਨਕ ਏਕੋ ਪਸਰਿਆ, ਇੱਕ ਪਰਮਾਤਮਾ ਹੀ ਸਾਰੇ ਪਾਸੇ ਹੈ। ਤੂੰ ਦਰਿਆਉ ਸਭ ਤੁਝ ਹੀ ਮਾਹਿ, ਤੁਝ ਬਿਨ ਦੂਜਾ ਕੋਈ ਨਾਹੀ, ਦੂਜਾ ਹੈ ਹੀ ਕੋਈ ਨਹੀਂ। ਇਹ ਤਾਂ ਬਿਲਕੁਲ ਕਨਸੈਪਟ ਹੀ ਉਲਟ ਹੋ ਗਿਆ ਸਾਰਾ ਹੀ। ਐਸੇ ਜੀਵ ਮੁਕਤ ਨਹੀਂ ਹੈਗੇ। ਮੁਕਤੀ ਦੀ ਤੇ ਗੱਲ ਹੀ ਬੜੀ ਦੂਰ ਦੀ ਗੱਲ, ਉਹ ਤਾਂ ਕਹਿੰਦੇ ਹੈ ਹੀ ਨਹੀਂ ਪਰਮਾਤਮਾ, ਮੁਕਤੀ ਤੇ ਗੱਲ ਹੀ ਬੜੀ ਦੂਰ ਦੀ ਗੱਲ ਹੈ। ਪਰ ਆਪਾਂ ਇੱਕ ਨੂੰ ਹੁਣ ਸਟੈਪ ਬਾਏ ਸਟੈਪ ਅੱਗੇ ਚੱਲਣਾ ਲੈ ਕੇ।
ਜਿਨ੍ਹਾਂ ਨੇ ਇਹ ਗੱਲ ਮੰਨ ਲਈ ਕਿ ਪਰਮੇਸ਼ਰ ਨਹੀਂ ਹੈ, ਮੈਂ ਨਾਸਤਿਕ ਹਾਂ, ਮੈਂ ਮੰਨਦਾ ਹੀ ਨਹੀਂ ਰੱਬ ਨੂੰ, ਉਹ ਤੇ ਬਿਲਕੁਲ ਹੀ ਇਸ ਦਾਇਰੇ ਚੋਂ ਬਾਹਰ ਹੋ ਗਿਆ, ਮੁਕਤੀ ਵਾਲੇ 'ਚ। ਉਹ ਤੇ ਇਹ ਜੱਗ ਮਿੱਠਾ ਅੱਗੇ ਕਿੰਨੇ ਡਿੱਠਾ, ਉਹ ਗੱਲ ਕਹਿੰਦੇ ਕਿ ਅੱਗਾ ਕਿੰਨੇ ਵੇਖਿਆ, ਕੰਮ ਹੀ ਖਤਮ। ਸੋ ਆਪਾਂ ਆਪਣੇ ਆਪ ਨੂੰ ਪਰਖ ਲੈਣਾ, ਕਿਤੇ ਆਪਾਂ ਇਸ ਕੈਟਾਗਰੀ 'ਚ ਤਾਂ ਨਹੀਂ ਆਉਂਦੇ, ਕਿਤੇ ਆਪਾਂ ਵੀ ਇਹ ਗੱਲ ਤੇ ਨਹੀਂ ਕਹਿੰਦੇ ਪਰਮਾਤਮਾ ਨਹੀਂ ਹੈ। ਜੇ ਕਹਿੰਦੇ ਆ ਤੇ ਪਿਆਰਿਓ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਤੋਂ ਬਿਲਕੁਲ ਉਲਟ ਚੱਲਦੇ ਪਏ ਹੋ, ਕਿਉਂਕਿ ਸਾਰੀ ਬਾਣੀ, ਸਾਰੇ ਧਾਰਮਿਕ ਗ੍ਰੰਥ ਜਿੰਨਾ ਵੀ ਲੈ ਲਓ ਭਾਵੇਂ, ਸਾਰੇ ਇੱਕ ਪਰਮੇਸ਼ਰ ਦੀ ਗੱਲ ਕਰਦੇ ਆ। ਸਾਰੇ ਇਹ ਗੱਲ ਕਹਿੰਦੇ ਕਿ ਪਰਮਾਤਮਾ ਇੱਕ ਹੈ ਤੇ ਹੈ ਹੀ ਨਹੀਂ ਦੂਸਰਾ ਕੋਈ ਵੀ। ਇਸ ਕਰਕੇ ਦੁਨੀਆ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਇਸ ਚੀਜ਼ ਨੂੰ ਨਹੀਂ ਮੰਨਦੀ। ਆਪਾਂ ਬਿਲਕੁਲ ਉਲਟੇ ਆ ਇਸ ਚੀਜ਼ ਤੋਂ। ਇਸ ਤੋਂ ਉੱਤੇ ਕੈਟਾਗਰੀ ਫਿਰ ਆ ਜਾਂਦੀ ਹੈ ਜਿਹੜੇ ਇਹ ਗੱਲ ਕਹਿੰਦੇ ਆ ਕਿ ਪਰਮਾਤਮਾ ਹੈਗਾ, ਇਹ ਆਪਾਂ ਮੰਨਦੇ ਆ, ਪਰ ਇਹ ਕੈਟਾਗਰੀ ਦੇ ਲੋਕ ਉਹ ਨੇ ਜਿਨ੍ਹਾਂ ਨੂੰ ਪਤਾ ਨਹੀਂ ਹੈ ਕਿ ਪਰਮਾਤਮਾ ਕਿੱਥੇ ਰਹਿੰਦਾ ਹੈ। ਇਹ ਗੱਲ ਕਹਿੰਦੇ ਆ ਕਿ ਪਰਮਾਤਮਾ ਜਾਂ ਤੇ ਉੱਪਰ ਵਸਦਾ ਹੈ, ਕੋਈ ਗੱਲ ਕਹਿ ਦਿੰਦੇ ਕਿ ਨੀਲੀ ਛੱਤ ਵਾਲਾ ਹੈ, ਆਮ ਕੋਈ ਕਹਿ ਦੇਣਗੇ ਉੱਪਰ ਵਾਲਾ ਹੈ, ਜਾਂ ਉਹ ਕਹਿ ਦਿੰਦੇ ਆ ਕਿ ਪਰਮਾਤਮਾ ਹੈਗਾ ਇਹ ਮੈਨੂੰ ਆਪਣੇ ਮਾਂ ਪਿਓ 'ਚ ਪਰਮਾਤਮਾ ਦਿਖਦਾ, ਆਪਣੇ ਬੱਚਿਆਂ 'ਚ ਦਿਖਦਾ ਹੈ। ਜਾਂ ਫਿਰ ਉਹ ਇਹ ਗੱਲ ਕਹਿੰਦੇ ਕਿ ਪਰਮਾਤਮਾ ਕਿਸੇ ਚਾਰ ਦੀਵਾਰੀ ਦੇ ਅੰਦਰ ਹੈ, ਮੈਂ ਫਲਾਣੀ ਜਗ੍ਹਾ ਤੇ ਜਾਵਾਂਗਾ, ਉੱਥੇ ਜਾ ਕੇ ਪਰਮਾਤਮਾ ਨੂੰ ਨਮਸਕਾਰ ਕਰਕੇ ਘਰ ਆਵਾਂਗਾ। ਮਤਲਬ ਉਹ ਮੰਨਦੇ ਆ ਪਰਮਾਤਮਾ ਨੂੰ, ਪਰ ਕਮਾਲ ਦੀ ਗੱਲ ਇਹ ਕਿ ਉਹਨਾਂ ਨੂੰ ਟਿਕਾਣਾ ਨਹੀਂ ਪਤਾ, ਮੰਨਦੇ ਨੇ। ਇਹ ਵੀ ਕੈਟਾਗਰੀ ਬਹੁਤ ਵੱਡੀ ਹੈ ਸੰਸਾਰ 'ਚ, ਬਹੁਤ ਜ਼ਿਆਦਾ ਲੋਕ ਐਸੇ ਨੇ ਜਿਹੜੇ ਪਰਮਾਤਮਾ ਨੂੰ ਜਾਣੇ ਅਣਜਾਣੇ 'ਚ ਮੰਨਦੇ ਆ ਕਿ ਰੱਬ ਨਾਂ ਦੀ ਚੀਜ਼ ਹੈ, ਵਿਸ਼ਵਾਸ ਕਰਦੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਪਰਮਾਤਮਾ ਰਹਿੰਦਾ ਕਿੱਥੇ ਹੈ। ਉਹ ਆਪਣੇ ਤੌਰ ਤੇ ਟਿਕਾਣੇ ਬਣਾ ਲੈਂਦੇ, ਕੋਈ ਇੱਦਾਂ ਦੀ ਜਗ੍ਹਾ ਬਣਾ ਲੈਂਦਾ ਕਿ ਇੱਥੇ ਪਰਮਾਤਮਾ ਵਸਦਾ ਹੈ, ਉੱਥੇ ਮੱਥੇ ਟੇਕੀ ਜਾਂਦਾ ਉਹ। ਕੋਈ ਕਹਿੰਦਾ ਮੇਰਾ ਰੱਬ ਫਲਾਣਾ ਬੰਦਾ ਹੈ, ਉਹਨੂੰ ਉਹਦੇ 'ਚ ਰੱਬ ਦਿਖਦਾ ਹੈ। ਕਿਸੇ ਨੂੰ ਰੱਬ ਮੰਨੀ ਬੈਠਾ, ਕਿਸੇ ਬਾਬੇ ਨੂੰ ਰੱਬ ਮੰਨੀ ਬੈਠਾ। ਜਾਂ ਫਿਰ ਉਹ ਗੱਲ ਕਰਦਾ ਕਿ ਪਰਮਾਤਮਾ ਉੱਪਰ ਵਸਦਾ ਹੈ, ਉਹ ਵੇਖਣ ਡਿਆ ਉੱਪਰ ਬੈਠਾ। ਇਹ ਦੂਸਰੀ ਕੈਟਾਗਰੀ ਆ ਗਈ। ਆਪਾਂ ਫਿਰ ਇਹਨਾਂ ਤਿੰਨਾਂ ਨੂੰ ਇਕੱਠਿਆਂ ਵਿਚਾਰਾਂਗੇ ਵੀ ਮੁਕਤ ਹੈ ਕੋਈ ਇਹਨਾਂ ਚੋਂ। ਫਿਰ ਇਸ ਤੋਂ ਅੱਗੇ ਆ ਜਾਂਦੀ ਹੈ ਤੀਸਰੀ ਕੈਟਾਗਰੀ, ਜਿਹੜੀ ਇਹ ਗੱਲ ਕਹਿੰਦੀ ਕਿ ਪਰਮਾਤਮਾ ਨੂੰ ਆਪਾਂ ਮੰਨਦੇ ਹਾਂ, ਤੇ ਕਮਾਲ ਦੀ ਗੱਲ ਇਹ ਹੈ ਕਿ ਇਹਨਾਂ ਨੂੰ ਟਿਕਾਣਾ ਵੀ ਪਤਾ ਹੈ। ਇਹਨਾਂ ਨੇ ਜਾਂ ਗੁਰਬਾਣੀ ਪੜ੍ਹੀ ਹੈ ਜਾਂ ਕਿਤੇ ਨਾ ਕਿਤੇ ਸੰਗਤ 'ਚ ਗਏ ਹੈ ਸੱਚੀ 'ਚ, ਜਿੱਥੇ ਜਾ ਕੇ ਇਹਨਾਂ ਨੂੰ ਥੋੜ੍ਹਾ ਬਹੁਤ ਭੇਤ ਆ ਗਿਆ ਹੈ। ਇਹ ਗੱਲ ਕਹਿੰਦੇ ਆ ਕਿ ਪਰਮਾਤਮਾ ਸਾਡੇ ਅੰਦਰ ਵਸਦਾ ਹੈ। ਇਹ ਗੱਲ ਨੂੰ ਕਬੂਲ ਕਰਦੇ ਕਿ ਪਰਮਾਤਮਾ ਹੈਗਾ, ਇਹ ਪਰਮਾਤਮਾ ਕਣ ਕਣ 'ਚ ਵਸਦਾ ਹੈ। ਇਹ ਗੱਲ ਕਹਿੰਦੇ ਆ ਕਿ ਕੋਈ ਦੁਨੀਆ ਦੀ ਐਸੀ ਜਗ੍ਹਾ ਨਹੀਂ ਜਿੱਥੇ ਪਰਮਾਤਮਾ ਨਹੀਂ ਹੈ। ਇਹ ਇੰਨਾ ਕੁ ਗੁਰਬਾਣੀ ਦੇ ਅਕੋਰਡਿੰਗ ਬਿਲਕੁਲ ਸਹੀ ਹੋ ਗਿਆ ਹੈ।
ਕਿਉਂਕਿ ਇਹਨਾਂ ਨੇ ਮੰਨ ਲਿਆ ਇਸ ਚੀਜ਼ ਨੂੰ। ਸੋ ਤਿੰਨ ਆ ਗਈਆਂ ਕੈਟਾਗਰੀ। ਇੱਕ ਉਹ ਜਿਹੜੀ ਰੱਬ ਨੂੰ ਮੰਨਦੀ ਨਹੀਂ, ਦੂਸਰੀ ਉਹ ਜਿਹੜੀ ਮੰਨਦੀ ਹੈ ਪਰ ਦੂਰ ਮੰਨਦੀ ਹੈ ਕਿਤੇ, ਤੇ ਤੀਸਰੀ ਉਹ ਜਿਹੜੀ ਮੰਨਦੀ ਹੈ, ਆਪਣੇ ਅੰਦਰ ਮੰਨਦੀ ਹੈ, ਕਣ ਕਣ ਚ ਮੰਨਦੀ ਹੈ, ਪਰਮਾਤਮਾ ਨੂੰ ਕਹਿੰਦੀ ਸਾਡੇ ਨੇੜੇ ਹੈ, ਬਿਲਕੁਲ ਸਾਡੇ ਨੇੜੇ ਹੈ। ਹੁਣ ਇਹ ਚੀਜ਼ ਨੂੰ ਮੰਨ ਲਓ, ਹੋ ਸਕਦਾ ਹੈ ਕੌੜਾ ਘੁੱਟ ਭਰ ਕੇ ਇਹ ਗੱਲ ਨੂੰ ਕਬੂਲ ਕਰਨਾ ਪਵੇ ਤੁਹਾਨੂੰ, ਇਹ ਤਿੰਨੇ ਕੈਟਾਗਰੀ ਮੁਕਤ ਨਹੀਂ ਹੈਗੀਆਂ। ਬਸ ਇਹ ਚੀਜ਼ ਜ਼ਰੂਰ ਹੈ ਕਿ ਇੱਕ ਥੱਲੜੀ ਪੌੜੀ ਤੇ ਇੱਕ ਇਸ ਤੋਂ ਉੱਤੇ ਹੋ ਗਿਆ, ਇੱਕ ਉਸ ਦੇ ਉੱਤੇ ਹੋ ਗਿਆ, ਪਰ ਮੁਕਤੀ ਵਾਲੀ ਪੌੜੀ ਤੋਂ ਅਜੇ ਵੀ ਥੱਲੇ ਨੇ। ਹੁਣ ਇਹ ਗੱਲ ਨੂੰ ਸਮਝਿਓ ਥੋੜਾ ਧਿਆਨ ਦੇ ਨਾਲ, ਗੁਰਬਾਣੀ ਇਸ ਚੀਜ਼ ਨੂੰ ਕੀ ਮੰਨਦੀ ਹੈ। ਇੱਕ ਪਹਿਲਾ ਕਨਸੈਪਟ ਤੇ ਆਪਾਂ ਕਲੀਅਰ ਕਰ ਦਿੱਤਾ ਉਹ ਵਾਲਾ ਕਿ ਹੈ ਹੀ ਨਹੀਂ ਹੈ, ਕੰਮ ਹੀ ਖਤਮ ਹੋ ਗਿਆ। ਉਹ ਮੰਨਦੇ, ਉਹ ਤੇ ਪਾਸੇ ਹੀ ਹੋ ਗਏ ਇੱਕ ਵੀ ਸਾਨੂੰ ਤੇ ਮਤਲਬ ਹੀ ਕੋਈ ਨਹੀਂ ਇਹਨਾਂ ਮੁਕਤੀ ਦੇ ਨਾਲ, ਇਹਨਾਂ ਚੁਰਾਸੀ ਲੱਖ ਜੂਨਾਂ ਦੇ ਨਾਲ, ਇਹਦਾ ਨਾ ਕੋਈ ਮਤਲਬ ਹੀ ਨਹੀਂ ਹੈਗਾ ਸਾਨੂੰ। ਦੂਸਰੀ ਤੀਸਰੀ ਕੈਟਾਗਰੀ ਨੂੰ ਆਪਾਂ ਥੋੜਾ ਜਿਹਾ ਹੋਰ ਸਮਝ ਲਈਏ। ਉਹ ਇਹ ਗੱਲ ਕਹਿੰਦੇ ਕਿ ਪਰਮਾਤਮਾ ਦੂਰ ਵਸਦਾ ਕਿਤੇ। ਦੇਖੋ ਇੱਕ ਚੀਜ਼ ਨੂੰ ਇਹ ਹੈ ਕਿ ਜਿਨ੍ਹਾਂ ਨੂੰ ਅਜੇ ਤੱਕ ਪਰਮਾਤਮਾ ਦਾ ਟਿਕਾਣਾ ਹੀ ਨਹੀਂ ਪਤਾ, ਉਹ ਪਰਮਾਤਮਾ ਨੂੰ ਮਿਲਣਗੇ ਕਿਵੇਂ? ਮੰਨ ਲਓ ਆਪਾਂ ਸੰਸਾਰ 'ਚ ਵੀ ਦੇਖਦੇ ਹਾਂ, ਜਦੋਂ ਸਾਨੂੰ ਕਿਸੇ ਜਗ੍ਹਾ ਦਾ ਟਿਕਾਣਾ ਨਹੀਂ ਪਤਾ, ਕਿਸੇ ਬੰਦੇ ਦਾ ਟਿਕਾਣਾ ਨਹੀਂ ਪਤਾ, ਆਪਾਂ ਉਹਨੂੰ ਮਿਲਾਂਗੇ ਕਿਵੇਂ? ਸਭ ਤੋਂ ਪਹਿਲਾਂ ਸਾਨੂੰ ਮਿਲਣ ਤੋਂ ਪਹਿਲਾਂ ਘੱਟੋ ਘੱਟ ਪਰਮੇਸ਼ਰ ਦਾ ਟਿਕਾਣਾ ਪਤਾ ਹੋਣਾ ਚਾਹੀਦਾ ਹੈ। ਇਹ ਦੂਜੀ ਪੌੜੀ ਵਾਲਿਆਂ ਨੂੰ ਪਹਿਲਾਂ ਤੀਸਰੀ ਪੌੜੀ ਤੇ ਜਾਣਾ ਪਏਗਾ। ਪਹਿਲਾਂ ਇਸ ਗੱਲ ਨੂੰ ਮੰਨਣਾ ਪਏਗਾ ਕਿ ਪਰਮਾਤਮਾ ਕਿਤੇ ਦੂਰ ਨਹੀਂ ਹੈ ਭਾਈ, ਪਰਮਾਤਮਾ ਕੋਈ ਨੀਲੀ ਛੱਤ ਵਾਲਾ ਨਹੀਂ ਹੈ, ਪਰਮਾਤਮਾ ਤੁਹਾਡੇ ਸਾਹਮਣੇ ਹੈ। ਗੁਰਬਾਣੀ ਇਸ ਚੀਜ਼ ਨੂੰ ਮੰਨਦੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਜਮੀ ਜਵਾ ਕੇ ਵਿਖੇ ਸਮਸਤ ਇੱਕ ਜੋਤ ਹੈ, ਨਾ ਘਾਟ ਹੈ ਨਾ ਬਾੜ ਹੈ, ਨਾ ਘਾਟ ਬਾੜ ਹੋਤ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ, ਤੂੰ ਸਭਨੀ ਥਾਈਂ ਜਿੱਥੇ ਹਉ ਜਾਈ, ਸਾਚਾ ਸਿਰਜਣਹਾਰ ਜੀਓ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ, ਤੂੰ ਦਰਿਆਉ ਸਭ ਤੁਝ ਹੀ ਮਾਹੇ, ਸਾਰੇ ਤੇਰੇ ਵਿੱਚ ਬੈਠੇ ਆ, ਤੂੰ ਇੱਕ ਦਰਿਆ ਹੈ, ਸਾਰਾ ਸੰਸਾਰ ਤੇਰੇ ਵਿੱਚ ਹੈ। ਕੋਈ ਦੂਰ ਦੀ ਗੱਲ ਨਹੀਂ ਕੀਤੀ ਪਾਤਸ਼ਾਹ ਦੀ ਬਾਣੀ ਨੇ। ਪਰ ਦੇ ਬਾਣੀ ਕਹਿੰਦੀ ਹੈ, ਸਦ ਹੀ ਨੇੜੇ ਦੂਰ ਨਾ ਜਾਣੋ, ਕਿਤੇ ਵੀ ਨਹੀਂ। ਜੋ ਠਾਕੁਰ ਸਦ ਸਦਾ ਹਜੂਰੇ ਤਾਕੋ ਅੰਧਾ ਜਾਣਤ ਦੂਰੇ। ਮਹਾਰਾਜ ਤੇ ਉਹਨੂੰ ਅੰਨ੍ਹੇ ਕਹਿੰਦੇ ਆ, ਮਹਾਰਾਜ ਕਹਿੰਦੇ ਅੰਨ੍ਹਾ ਆ ਉਹ ਜਿਹੜਾ ਕਹਿੰਦਾ ਪਰਮਾਤਮਾ ਦੂਰ ਹੈ। ਪੇਖਤ ਸੁਣਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਹੈ। ਮੈਂ ਤੇ ਮੂਰਖ ਹਾਂ, ਮੈਂ ਸਮਝ ਲਿਆ ਦੂਰ ਹੈ। ਇਹ ਦੂਸਰੀ ਪੌੜੀ ਵਾਲਿਆਂ ਦੀ ਗੱਲ ਹੋ ਰਹੀ ਹੈ। ਪਹਿਲੀ ਪੌੜੀ ਤੇ ਉਹ ਜਿਹੜੇ ਮੰਨਦੇ ਹੀ ਨਹੀਂ ਪਰਮਾਤਮਾ ਨੂੰ, ਉਹ ਤੇ ਕੰਮ ਹੀ ਖਤਮ ਹੋ ਗਿਆ, ਨਿਕਲ ਕੇ ਬਾਹਰ। ਦੂਸਰੀ ਪੌੜੀ ਉਹ ਆ ਗਈ, ਕਿਉਂਕਿ ਆਪਾਂ ਸਾਰੇ ਸੰਸਾਰ ਨੂੰ ਕਵਰ ਕਰਤਾ ਇਹਦੇ ਵਿੱਚ ਹੀ, ਤਿੰਨਾਂ ਪੌੜੀਆਂ ਦੇ ਵਿੱਚ ਹੀ। ਦੂਸਰੀ ਪੌੜੀ ਉਹ ਆ ਜਿਹੜੇ ਦੂਰ ਮੰਨਦੇ ਆ, ਇਹ ਮੁਕਤ ਨਹੀਂ ਹੈਗੇ, ਕਿਉਂ? ਕਿਉਂਕਿ ਟਿਕਾਣਾ ਨਹੀਂ ਪਤਾ ਅਜੇ। ਇਹਨਾਂ ਨੂੰ ਤੀਸਰੀ ਪੌੜੀ ਤੇ ਆਉਣਾ ਪਏਗਾ। ਪਹਿਲਾਂ ਇਸ ਚੀਜ਼ ਨੂੰ ਮੰਨਣਾ ਪਏਗਾ ਕਿ ਪਰਮਾਤਮਾ ਸਾਡੇ ਨੇੜੇ ਹੈ।
ਬੜਾ ਸੌਖਾ ਹੈ। ਕਿਉਂ? ਕਿਉਂਕਿ ਗੁਰਬਾਣੀ ਇਹ ਚੀਜ਼ ਨੂੰ ਨਹੀਂ ਮੰਨਦੀ ਕਿ ਪਰਮਾਤਮਾ ਦੂਰ ਹੈ। ਜੇ ਤੁਸੀਂ ਮੰਨਦੇ ਹੋ ਤਾਂ ਮਤਲਬ ਤੁਸੀਂ ਗੁਰਬਾਣੀ ਨੂੰ ਉਲਟ ਚੱਲ ਰਹੇ ਹੋ। ਫਿਰ ਇਹ ਦੂਸਰੀ ਪੌੜੀ ਵਾਲੇ ਜਦੋਂ ਤੀਸਰੀ ਤੇ ਆ ਜਾਣਗੇ ਕਿ ਪਰਮਾਤਮਾ ਸਾਡੇ ਨੇੜੇ ਹੈ, ਫਿਰ ਇੱਥੋਂ ਥੋੜ੍ਹਾ ਜਿਹਾ ਆਪਾਂ ਹੋਰ ਉੱਪਰ ਉੱਠਣਾ ਹੁੰਦਾ ਹੈ। ਚੌਥੀ ਪੌੜੀ ਹੈ ਜਿੱਥੇ ਸਾਨੂੰ ਮੁਕਤੀ ਮਿਲਦੀ ਹੈ। ਉਹ ਕਿਹੜੀ ਪੌੜੀ ਹੈ? ਗੁਰੂ ਪਿਆਰਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਹੈ ਜਿਹਨੇ ਪਰਮੇਸ਼ਰ ਨੂੰ ਮੰਨ ਲਿਆ ਕਿ ਪਰਮਾਤਮਾ ਨੇੜੇ ਹੈ ਪਰ ਉਹਦਾ ਭੇਤ ਨਹੀਂ ਆਇਆ, ਮਹਾਰਾਜ ਕਹਿੰਦੇ ਉਹ ਵੀ ਮੁਕਤ ਨਹੀਂ ਹੈਗਾ। ਤੁਸੀਂ ਇਸ ਚੀਜ਼ ਨੂੰ ਮੰਨ ਲਿਆ ਪਰਮਾਤਮਾ ਤੁਹਾਡੇ ਅੰਦਰ ਹੈ। ਹੁਣ ਅੰਦਰ ਬਾਹਰ ਕੀ ਹੈ ਉਹ ਤੇ ਕਨਸੈਪਟ ਆਪਾਂ ਅੱਗੇ ਵੀ ਵੀਡੀਓ ਤੇ ਵਿਚਾਰਿਆ ਵੀ ਅੰਦਰ ਬਾਹਰ ਕਿਹੜਾ, ਪਹਿਲਾਂ ਉਹ ਵੀ ਦੇਖ ਲਿਓ ਤੁਸੀਂ। ਅੰਦਰ ਕੋਈ ਇਸ ਸਰੀਰ ਦੇ ਅੰਦਰ ਨਾ ਸਮਝਿਓ। ਪਰ ਇੱਕ ਚਲੋ ਗੱਲ ਹੈ ਇੱਕ, ਕਿਉਂਕਿ ਬਾਣੀ ਕਹਿੰਦੀ ਹੈ ਸਭ ਕੁਛ ਘਰ ਮੇ ਬਾਹਰ ਨਾਹੀ, ਬਾਹਰ ਢੋਲੇ ਸੋ ਭਰਮ ਭੁਲਾਈ। ਪਰ ਬਾਹਰ ਕੀ ਆ ਉਹ ਆਪਾਂ ਵੀਡੀਓ ਚ ਅੱਗੇ ਵੀ ਵਿਚਾਰਿਆ, ਫਿਰ ਟੌਪਿਕ ਅਲੱਗ ਹੋ ਜਾਣਾ ਇੱਕ। ਤੇ ਇਹਦੇ ਵਿੱਚ ਮਹਾਰਾਜ ਨੇ ਤੀਸਰਾ ਕਨਸੈਪਟ ਸਾਨੂੰ ਸਮਝਾਇਆ। ਮਹਾਰਾਜ ਕਹਿੰਦੇ ਆ ਕਿ ਭਾਈ ਪਰਮਾਤਮਾ ਤੁਹਾਡੇ ਨੇੜੇ ਆ, ਤੁਸੀਂ ਮੰਨ ਲਿਆ ਇਸ ਚੀਜ਼ ਨੂੰ, ਪਰ ਤੁਸੀਂ ਮੁਕਤ ਨਹੀਂ ਹੈਗੇ ਅਜੇ। ਕਿਉਂ? ਕਿਉਂਕਿ ਤੁਸੀਂ ਦੇਖਿਆ ਨਹੀਂ ਅਜੇ। ਕਿਉਂਕਿ ਗੁਰਬਾਣੀ ਇਹ ਚੀਜ਼ ਮੰਨਦੀ ਹੈ ਕਿ ਜਿੰਨਾ ਚਿਰ ਤੱਕ ਤੁਸੀਂ ਦੇਖਿਆ ਨਹੀਂ ਤੁਸੀਂ ਓਨਾ ਚਿਰ ਭਰਮ 'ਚ ਹੋ। ਭਾਵੇਂ ਤੁਸੀਂ ਮੰਨ ਲਿਆ ਇਸ ਚੀਜ਼ ਨੂੰ ਕਿ ਪਰਮਾਤਮਾ ਨੇੜੇ ਹੈ, ਪਰ ਫਿਰ ਮਨ 'ਚ ਭਰਮ ਰਹਿਣਾ ਕਿ ਪਤਾ ਵੀ ਨਹੀਂ ਹੈ ਕਿ ਨੇੜੇ ਨਹੀਂ। ਭਰਮ ਮਹਾਰਾਜ ਕਹਿੰਦੇ ਉਦੋਂ ਖਤਮ ਹੁੰਦਾ ਜਦੋਂ ਆਪਾਂ ਦੇਖ ਲੈਂਦੇ ਹਾਂ। ਸਤਿਗੁਰ ਦੀ ਬਾਣੀ ਦਾ ਫਰਮਾਨ ਹੈ, ਮਹਾਰਾਜ ਕਹਿੰਦੇ ਨਿਕਟ ਸੁਣੋ, ਸੁਣ ਲਿਆ ਕਿ ਨੇੜੇ ਹੈ, ਮੰਨ ਲਿਆ ਕਿ ਨੇੜੇ ਹੈ, ਪਰ ਮਹਾਰਾਜ ਕਹਿੰਦੇ ਯਾਰ ਪੇਖੋ ਨਾਹੀ, ਪਰ ਦੇਖਿਆ ਤੇ ਨਹੀਂ ਨਾ ਜੀ। ਨਿਕਟ ਸੁਣੋ ਅਰ ਪੇਖੋ ਨਾਹੀ। ਮਹਾਰਾਜ ਕਹਿੰਦੇ ਕੀ ਆ? ਭਰਮ ਭਰਮ ਦੁੱਖ ਭਰੀਆ, ਅਜੇ ਭਰਮ 'ਚ ਆ। ਹੋਏ ਕਿਰਪਾਲ ਗੁਰ ਲਾਹ ਪਾਰ ਦੋ ਮਿਲੇ ਲਾਲ ਮਰ ਹਰੀਆ, ਅਜੇ ਤੇ ਪਰਦੇ ਦੇ ਵਿੱਚ ਆ। ਹੁਣ ਇਹ ਤਿੰਨ ਕੈਟਾਗਰੀ ਜਿਹੜੀਆਂ ਨਾ ਸਤਿਗੁਰ ਦੀ ਬਾਣੀ ਕਹਿੰਦੀ ਇਹ ਪਰਦੇ ਦੇ ਪਿੱਛੇ ਨੇ, ਕਿ ਪਰਮੇਸ਼ਰ ਤੇ ਸਾਡੇ ਵਿੱਚ ਇੱਕ ਪਰਦਾ ਆ ਜਿਹਨੂੰ ਕੂੜ ਦੀ ਪਾਲ ਕਹਿੰਦੇ ਆਪਾਂ, ਕਿਵ ਸਚਿਆਰਾ ਹੋਈਏ ਕਿਵ ਕੂੜੇ ਟੁੱਟੇ ਪਾਲ। ਉਹ ਕੂੜ ਦੀ ਪਾਲ ਜਿੰਨਾ ਚਿਰ ਨਹੀਂ ਟੁੱਟਦੀ ਓਨਾ ਚਿਰ ਤੱਕ ਆਪਾਂ ਪਰਮੇਸ਼ਰ ਤੋਂ ਦੂਰ ਆ। ਇੱਕ ਪਰਦਾ ਸਾਡੇ ਵਿੱਚ, ਭਾਂਬੀਰੀ ਕੇ ਪਤ ਪੜਦੋ ਬਿਨ ਪੇਖੇ ਦੁਹਰਾਇਓ। ਉਹ ਇੱਕ ਜਿਵੇਂ ਪਰਦਾ ਆ, ਜਿਵੇਂ ਭੰਬੀਰੀ ਦਾ ਖੰਭ ਹੁੰਦਾ ਉਹ ਇੱਕ ਪਰਦਾ ਛੋਟਾ ਜਿਹਾ। ਸੋ ਪਤਾ ਲੱਗ ਗਿਆ ਵੀ ਨੇੜੇ ਹੀ ਆ ਪਰਮੇਸ਼ਰ, ਪਰ ਉਹ ਪਰਦਾ ਆ। ਮਹਾਰਾਜ ਕਹਿੰਦੇ ਭਰਮ ਨਹੀਂ ਖਤਮ ਹੋਇਆ ਅਜੇ, ਅਜੇ ਮੁਕਤ ਨਹੀਂ ਆ ਤੂੰ। ਨਿਕਟ ਸੁਣੋ ਪਰ ਪੇਖੋ ਨਾਹੀ। ਇੱਕ ਹੋਰ ਸ਼ਬਦ ਬੜਾ ਕਮਾਲ ਦਾ, ਮਹਾਰਾਜ ਕਹਿੰਦੇ ਨੇੜੇ ਨੇੜੇ ਸਭ ਕੋ ਕਹੈ। ਨੇੜੇ ਨੇੜੇ ਸਭ ਕੋਈ ਕਹੇ, ਸਾਰੇ ਕਹਿੰਦੇ ਪਰਮੇਸ਼ਰ ਨੇੜੇ ਹੈ। ਮਹਾਰਾਜ ਕਹਿੰਦੇ ਇਹ ਵੀ ਕੈਟਾਗਰੀ ਬੜੀ ਵੱਡੀ ਹੈ ਜਿਨ੍ਹਾਂ ਨੇ ਮੰਨ ਲਿਆ ਇਸ ਚੀਜ਼ ਨੂੰ ਪਰਮੇਸ਼ਰ ਨੇ। ਪਰ ਮਹਾਰਾਜ ਕਹਿੰਦੇ ਗੁਰਮੁਖ ਭੇਦ ਵਿਰਲਾ ਕੋ ਲਹੈ, ਪਰ ਅਜੇ ਵਿਰਲਿਆਂ ਚ ਆਉਣਾ ਤੂੰ। ਜਿਨ੍ਹਾਂ ਨੂੰ ਨੇੜੇ ਰਹਿੰਦੇ ਪਰਮੇਸ਼ਰ ਦਾ ਫਿਰ ਭੇਤ ਆ ਜਾਂਦਾ ਹੈ। ਭੇਤ ਕੇ ਮਤਲਬ ਦੇਖ ਲੈਂਦੇ ਆ ਉਹ।
ਕਿਉਂਕਿ ਜਦੋਂ ਆਪਾਂ ਦੇਖ ਲਿਆ ਨਾ, ਫਿਰ ਸਾਡਾ ਭਰਮ ਖਤਮ ਹੋ ਗਿਆ। ਭਰਮ ਖਤਮ ਹੋ ਗਿਆ ਤੇ ਆਪਾਂ ਮੁਕਤ ਹੋ ਗਏ। ਕਿਉਂਕਿ ਜਬ ਲਗ ਟੂਟੇ ਨਾਹੀ ਮਨ ਭਰਮਾ, ਤਬ ਲਗ ਮੁਕਤ ਨਾ ਕੋਈ। ਮਹਾਰਾਜ ਕਹਿੰਦੇ ਜਿੰਨਾ ਚਿਰ ਤੱਕ ਭਰਮ ਨਹੀਂ ਖਤਮ ਹੁੰਦਾ, ਓਨਾ ਚਿਰ ਤੱਕ ਮੁਕਤੀ ਹੈ ਹੀ ਨਹੀਂ। ਭਰਮ ਇਸੇ ਚੀਜ਼ ਦਾ ਆ ਕਿ ਭਾਈ ਚੀਜ਼ ਜੇਬ 'ਚ ਪਈ ਸੀ, ਤੂੰ ਲੱਭਦਾ ਫਿਰਦਾ ਰਹਿ ਗਿਆ, ਤੇ ਭਰਮ ਹੀ ਹੈ, ਇਹ ਹੋਰ ਕੀ ਹੈ। ਭਰਮ ਇਹੀ ਹੈ ਕਿ ਹੈ ਨੇੜੇ ਸੀ ਪਰ ਤੂੰ ਲੱਭਦਾ ਫਿਰਦਾ ਹੈ। ਸੋ ਇਸ ਕਰਕੇ ਤੁਸੀਂ ਇਸ ਵੀਡੀਓ ਦੇ ਵਿੱਚ ਇਸ ਚੀਜ਼ ਨੂੰ ਹੁਣ ਆਪੇ ਪਰਖ ਲੈਣਾ। ਕਿਸੇ ਨਾ ਕਿਸੇ ਕੈਟਾਗਰੀ 'ਚ ਤੇ ਆਪਾਂ ਆਉਂਦੇ ਹੀ ਆ, ਭਾਵੇਂ ਜਿੰਨੇ ਵੀ ਜੀ ਵੀਡੀਓ ਵੇਖਦੇ ਪਏ ਆ, ਕਿਸ ਕੈਟਾਗਰੀ 'ਚ ਆਉਂਦੇ ਹੋ ਪਿਆਰਿਓ? ਪਹਿਲੀ ਪੌੜੀ ਤੇ ਹੋ, ਦੂਸਰੀ ਪੌੜੀ ਤੇ ਹੋ, ਤੀਸਰੀ ਪੌੜੀ ਤੇ ਹੋ, ਇਹ ਜ਼ਰੂਰ ਦੱਸਿਓ ਕਿਸ ਪੌੜੀ ਤੇ ਖਲੋਤੇ ਹੋ ਤੁਸੀਂ। ਤੇ ਜਿਸ ਵੀ ਪੌੜੀ ਤੇ ਹੋ, ਇਸ ਤੋਂ ਉੱਪਰ ਉੱਠੋ, ਉਸ ਪੌੜੀ ਤੇ ਜਾਓ ਜਿੱਥੇ ਭਰਮ ਖਤਮ ਹੈ ਸਾਡਾ। ਦੇਖਾਂਗੇ ਭਰਮ ਖਤਮ ਹੋ ਜਾਊਗਾ ਤੇ ਦੋਨੋਂ ਇੱਕ ਹੋ ਜਾਵਾਂਗੇ। ਇੱਕ ਦਾ ਮਤਲਬ ਤੁਸੀਂ ਤੇ ਪਰਮੇਸ਼ਰ ਦੋਨੋਂ ਇੱਕ ਹੋ ਗਏ। ਉਹ ਦੇਖਣ ਤੋਂ ਬਾਅਦ ਦੀ ਖੇਡ ਹੈ। ਸਾਡਾ ਜਿੰਨਾ ਵੀ ਕਨਸੈਪਟ ਆਪਾਂ ਮੰਨਦੇ ਹਾਂ, ਆਪਾਂ ਇਹ ਗੱਲ ਕਹਿੰਦੇ ਹਾਂ ਕਿ ਸਾਰੀ ਚੀਜ਼ ਦੇਖਣ ਤੋਂ ਬਾਅਦ ਹੈ। ਸਾਡਾ ਸਿਮਰਨ ਵੀ ਦੇਖਣ ਤੋਂ ਬਾਅਦ ਹੈ, ਸਾਡੀ ਭਗਤੀ ਵੀ ਦੇਖਣ ਤੋਂ ਬਾਅਦ ਹੈ। ਕਿਉਂਕਿ ਓਨਾ ਚਿਰ ਤੱਕ ਆਪਾਂ ਪ੍ਰਵਾਨ ਹੀ ਨਹੀਂ ਹੈ ਜਿੰਨਾ ਚਿਰ ਤੱਕ ਆਪਾਂ ਉਹਨੂੰ ਦੇਖਿਆ ਨਹੀਂ। ਮਹਾਰਾਜ ਜੀ ਬਾਣੀ ਕਹਿੰਦੀ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ। ਸੋ ਕਨਸੈਪਟ ਇਹ ਹੈ, ਸਤਿਗੁਰ ਦੀ ਬਾਣੀ ਕਹਿੰਦੀ ਵੀ ਉਹਨੂੰ ਦੇਖਣਾ ਹੈ ਆਪਾਂ। ਸੋ ਇਸ ਕਰਕੇ ਆਪਾਂ ਨੂੰ ਇਹ ਤਰੀਕਾ ਸਮਝ ਲੈਣਾ ਕਿ ਪਹਿਲਾ, ਦੂਸਰਾ ਤੇ ਤੀਸਰਾ, ਇਸ ਤੋਂ ਉੱਪਰ ਹੈ ਚੌਥਾ। ਤੇ ਪਰਖ ਆਪਾਂ ਆਪ ਕਰਕੇ ਦੇਖ ਲੈਣੀ ਕਿ ਆਪਾਂ ਕਿਸ ਕੈਟਾਗਰੀ ਦੇ ਵਿੱਚ ਆਉਂਦੇ ਹਾਂ। ਪਹਿਲੀ ਪੌੜੀ ਤੇ ਖਲੋਤੇ ਹਾਂ, ਦੂਸਰੀ ਪੌੜੀ ਤੇ ਖਲੋਤੇ ਹਾਂ ਕਿ ਤੀਸਰੀ ਪੌੜੀ ਤੇ ਖਲੋਤੇ ਹਾਂ। ਕਾਫੀ ਦੁਨੀਆ ਪਹਿਲੀ ਪੌੜੀ ਵਾਲੀ ਹੈ ਜਿਹੜੀ ਮੰਨਦੀ ਨਹੀਂ, ਕਾਫੀ ਲੋਕ ਪਿਆਰੇ ਦੂਸਰੀ ਪੌੜੀ ਤੇ ਵੀ ਨੇ ਜਿਹੜੇ ਮੰਨਦੇ ਨੇ ਪਰ ਭੇਤ ਨਹੀਂ ਅਜੇ ਆਇਆ। ਤੀਸਰੀ ਪੌੜੀ ਤੇ ਬਹੁਤ ਜ਼ਿਆਦਾ ਇੱਥੇ ਵੀ ਨੇ ਪਰ ਕਾਫੀ ਦੂਸਰੀ ਪੌੜੀ ਨਾਲੋਂ ਘੱਟ ਦੇ। ਪਰ ਇਹ ਹੈ ਕਿ ਪਿਆਰਿਓ ਇਸ ਤੋਂ ਵੀ ਆਪਾਂ ਉੱਪਰ ਉੱਠਣਾ ਹੁੰਦਾ ਹੈ, ਕਿਉਂਕਿ ਫਿਰ ਸਾਨੂੰ ਜਦੋਂ ਭੇਤ ਆ ਜਾਂਦਾ ਨਾ, ਆਪਾਂ ਪਤਾ ਲੱਗ ਜਾਂਦਾ ਕਿ ਪਰਮੇਸ਼ਰ ਨੇੜੇ ਆ। ਫਿਰ ਜਿਹੜਾ ਨੇੜੇ ਵਾਲਾ ਪਰਮੇਸ਼ਰ ਉਹਨੂੰ ਆਪਾਂ ਦੇਖਣਾ ਹੁੰਦਾ ਹੈ, ਦੇਖਣਾ ਸ਼ੁਰੂ ਕਰਨਾ ਉਹਨੂੰ ਆਪਾਂ। ਦੇਖਣ ਵਾਸਤੇ ਸਾਨੂੰ ਗਿਆਨ ਚਾਹੀਦਾ ਹੈ। ਗਿਆਨ ਦਾ ਸੁਰਮਾ ਆਪਾਂ ਨੇਤਰਾਂ 'ਚ ਪਾਉਂਦੇ ਹਾਂ। ਬੜਾ ਸੌਖਾ ਹੈ ਉਹਨੂੰ ਦੇਖਣਾ, ਕੋਈ ਔਖਾ ਨਹੀਂ ਹੈ। ਇਹਦਾ ਮਤਲਬ ਇਹ ਨਹੀਂ ਕਿ ਪਹਿਲੀ ਪੌੜੀ ਤੋਂ ਦੂਜੀ ਪੌੜੀ 'ਚ ਜਾਣ ਤੇ ਪਤਾ ਨਹੀਂ ਕਿੰਨੇ ਸਾਲ ਲੱਗ ਜਾਣੇ ਆ, ਪਤਾ ਨਹੀਂ ਕਿੰਨਾ। ਇਹ ਤੇ ਇੱਕ ਸਕਿੰਟ ਦੀ ਆ। ਆਪਾਂ ਤੇ ਬਾਰ-ਬਾਰ ਇਹ ਗੱਲ ਕਹਿੰਦੇ ਕਿ ਇੱਕ ਸਕਿੰਟ ਦੀ ਖੇਡ ਆ ਬਸ। ਬਸ ਇਹ ਕਿ ਤੁਸੀਂ ਆਪਣੀ ਮੱਤ ਛੱਡ ਦਿਓ। ਤੁਸੀਂ ਇਹ ਗੱਲ ਬਸ ਮੰਨ ਲਓ ਇਸ ਗੱਲ ਨੂੰ ਕਿ ਮੈਨੂੰ ਕੁਝ ਨਹੀਂ ਪਤਾ, ਭਾਈ ਤੁਸੀਂ ਦੱਸੋ ਕੀ ਕਰਨਾ ਹੈ।
ਬਸ ਜਦੋਂ ਆਪਾਂ ਇਹ ਗੱਲ ਕਹਿਤੀ ਨਾ ਕਿ ਸਾਨੂੰ ਕੁਛ ਨਹੀਂ ਪਤਾ, ਉਦੋਂ ਹੀ ਸਭ ਕੁਛ ਪਤਾ ਲੱਗ ਜਾਣਾ। ਤੇ ਜਦੋਂ ਤੱਕ ਆਪਾਂ ਕਹਿੰਦੇ ਨਾ ਸੋਈ ਅਜਾਣ ਕਹੇ ਮੈਂ ਜਾਣਿਆ, ਜਾਣਨ ਹਾਰ ਨਾ ਚਾਹਨਾ ਨਹੀਂ, ਜਿੰਨਾ ਚਿਰ ਆਪਾਂ ਕਹਿੰਦੇ ਨਾ ਮੈਨੂੰ ਪਤਾ ਹੈ, ਮੈਨੂੰ ਪਤਾ ਹੈ, ਕੁਛ ਨਹੀਂ ਪਤਾ ਹੁੰਦਾ ਚਿਰ। ਬਸ ਜਦੋਂ ਆਪਾਂ ਮੰਨ ਲੈਂਦੇ ਹਾਂ ਕਿ ਮੈਨੂੰ ਕੁਛ ਨਹੀਂ ਪਤਾ, ਫਿਰ ਸਾਰਾ ਕੁਛ ਹੀ ਪਤਾ ਲੱਗ ਜਾਂਦਾ ਹੈ। ਤੇ ਬੜਾ ਸੌਖਾ ਸਤਿਗੁਰਾਂ ਨੇ ਸਾਨੂੰ ਤਰੀਕਾ ਦੱਸਿਆ। ਇਹਨਾਂ ਨੇਤਰਾਂ ਦੇ ਵਿੱਚ ਮਹਾਰਾਜ ਕਹਿੰਦੇ ਇਹਨਾਂ ਨੂੰ ਗਿਆਨ ਦਿਓ ਕਿਵੇਂ ਪਰਮੇਸ਼ਰ ਨੂੰ ਦੇਖਣਾ ਹੈ। ਇਹਨਾਂ ਨੂੰ ਗਿਆਨ ਹੈ ਸੰਸਾਰ ਨੂੰ ਦੇਖਣ ਦਾ, ਇਹਨਾਂ ਨੇਤਰਾਂ ਨੂੰ ਗਿਆਨ ਹੈ ਪਰਿਵਾਰ ਨੂੰ ਦੇਖਣ ਦਾ, ਇਹਨਾਂ ਨੇਤਰਾਂ ਨੂੰ ਗਿਆਨ ਹੈ ਕਾਰੋਬਾਰ ਨੂੰ ਦੇਖਣ ਦਾ, ਇਹਨਾਂ ਨੇਤਰਾਂ ਨੂੰ ਗਿਆਨ ਨਹੀਂ ਹੈ ਪਰਮੇਸ਼ਰ ਨੂੰ ਦੇਖਣ ਦਾ। ਤੇ ਮਹਾਰਾਜ ਨੇ ਵੇਖੋ, ਮਹਾਰਾਜ ਕਹਿੰਦੇ ਗਿਆਨ ਦਾ ਸੁਰਮਾ ਪਾ ਦੇ ਇਹਨਾਂ ਨੇਤਰਾਂ 'ਚ, ਕਿਉਂਕਿ ਅੱਖਾਂ 'ਚ ਕੀ ਪੈਂਦਾ? ਸੁਰਮਾ ਹੀ ਪੈਂਦਾ ਨਾ। ਸੁਰਮਾ ਜਿਹੜਾ ਸ਼ਬਦ ਹੈ ਅੱਖਾਂ ਨਾਲ ਹੀ ਜੁੜਿਆ। ਤੇ ਮਹਾਰਾਜ ਨੇ ਕਿੱਡੀ ਸੋਹਣਾ ਲਫ਼ਜ਼ ਵਰਤਾ, ਮਹਾਰਾਜ ਕਹਿੰਦੇ ਗਿਆਨ ਅੰਜਨ ਜਾ ਕੀ ਨੇਤਰੀ ਪੜਿਆ। ਮਹਾਰਾਜ ਕਹਿੰਦੇ ਨੇਤਰਾਂ ਨੂੰ ਗਿਆਨ ਦੇ ਪਰਮੇਸ਼ਰ ਨੂੰ ਦੇਖਣ ਦਾ। ਤੇ ਜਦੋਂ ਆਪਾਂ ਇਹਨਾਂ ਨੂੰ ਗਿਆਨ ਦੇ ਦਿੰਦੇ ਹਾਂ ਮਾਲਕ ਨੂੰ ਦੇਖਣ ਦਾ, ਫਿਰ ਇਹੀ ਨੇਤਰਾਂ ਨਾਲ ਆਪਾਂ ਪਰਮਾਤਮਾ ਨੂੰ ਦੇਖ ਲੈਂਦੇ ਹਾਂ। ਇਹ ਨਾ ਕੋਈ ਕਨਸੈਪਟ ਹੈ ਬਸ। ਜਦੋਂ ਆਪਾਂ ਦੇਖ ਲਿਆ, ਦੇਖ ਦੇਖ ਕੇ ਸਾਡਾ ਪਿਆਰ ਪੈ ਜਾਣਾ, ਦੇਖ ਦੇਖ ਕੇ ਸਾਨੂੰ ਉਹਦਾ ਰੰਗ ਚੜ੍ਹਨਾ ਸ਼ੁਰੂ ਹੋ ਜਾਂਦਾ, ਆਪਾਂ ਉਹਦੇ ਵਰਗੇ ਹੋ ਜਾਣਾ, ਫਿਰ ਆਪਾਂ ਮਾਲਕ ਦੇ ਵਿੱਚ ਅਭੇਦ ਹੋ ਜਾਣਾ, ਮੁਕਤ ਹੋ ਗਏ। ਫਿਰ ਆਪਾਂ ਉੱਥੇ ਤੁਸੀਂ ਹੈ ਹੀ ਨਹੀਂ ਹੁਣ, ਤੁਸੀਂ ਉਹਦਾ ਹੀ ਰੂਪ ਬਣ ਗਏ, ਆਪਣੇ ਆਪ ਨੂੰ ਖਤਮ ਕਰਤਾ। ਪਰ ਇਹ ਸਾਰੇ ਸਟੈਪ ਜਿਹੜੇ ਆ ਉਦੋਂ ਕਲੀਅਰ ਹੁੰਦੇ ਆ ਜਦੋਂ ਆਪਾਂ ਚੌਥੀ ਪੌੜੀ 'ਚ ਚਲੇ ਜਾਂਦੇ ਆ, ਦੇਖਣ ਵਾਲੀ ਪੌੜੀ ਤੇ ਬਹਿ ਜਾਂਦੇ ਆ। ਇਹ ਬਾਕੀ ਸਾਰੀਆਂ ਪੌੜੀਆਂ ਇਹ ਤੋਂ ਥੱਲੇ ਨੇ। ਜਿਹੜੀ ਵਾਹਿਗੁਰੂ ਵਾਹਿਗੁਰੂ ਕਰਨ ਵਾਲੀ ਪੌੜੀ ਉਹ ਵੀ ਤੀਸਰੀ ਹੈ, ਚੌਥੀ ਨਹੀਂ ਉਹਨੂੰ ਮੰਨ ਸਕਦੇ ਆਪਾਂ, ਕਿਉਂਕਿ ਉਹਨਾਂ ਵੀ ਅਜੇ ਤੱਕ ਨਹੀਂ ਦੇਖਿਆ। ਉਹ ਵੀ ਤੀਸਰੀ ਪੌੜੀ ਤੇ ਉਹਨਾਂ ਨੂੰ ਪਤਾ ਲੱਗ ਗਿਆ ਪਰਮੇਸ਼ਰ ਨੇੜੇ ਆ, ਸਾਡੇ ਅੰਦਰ ਹੈ। ਉਹ ਫਿਰ ਆਵਾਜ਼ਾਂ ਮਾਰਦੇ ਆ, ਆਪਣੇ ਹਿਸਾਬ ਨਾਲ ਕਰਦੇ ਆ, ਜਿਸ ਤਰੀਕੇ ਨਾਲ ਵੀ ਕੋਈ ਕਰਦਾ ਪਿਆ, ਕੋਈ ਗੁਰਬਾਣੀ ਪੜ੍ਹਦਾ ਹੈ, ਕੋਈ ਕਿਸੇ ਤਰੀਕੇ ਨਾਲ ਵੀ ਕਰਦਾ ਪਿਆ, ਉਹ ਤੀਸਰੀ ਪੌੜੀ ਤੇ ਹੈ। ਤੇ ਜਿਹੜੀ ਚੌਥੀ ਪੌੜੀ ਵਾਲੇ ਨੇ ਉਹ ਵੇਖਣ ਵਾਲੇ ਨੇ, ਉੱਥੇ ਕੁਛ ਬੋਲਣਾ ਨਹੀਂ ਹੈ, ਸਿਰਫ ਦੇਖਣਾ। ਉੱਥੇ ਕਥਨ ਕਹਿਣ ਕੋ ਸੋਝੀ ਨਾਹੀ, ਕਥਨੀ ਕਹਿਣੀ ਚ ਕੁਛ ਨਹੀਂ ਉੱਥੇ, ਜੋ ਪੇਖੇ ਤਿਸ ਬਣ ਆਵੇ। ਕਿੰਨਾ ਸੌਖਾ ਮਹਾਰਾਜ ਤਰੀਕਾ ਦੱਸਿਆ, ਪਰ ਕਦੇ ਜਿਹਨੇ ਦੇਖ ਲਿਆ ਬਸ ਫਿਰ ਉਹ ਉਹ ਉਹਦਾ ਹੀ ਹੈ ਤੇ ਪਰਮੇਸ਼ਰ ਉਹਦਾ ਹੀ ਹੈ, ਦੋਨੋਂ ਇੱਕ ਹੀ ਹੈ ਫਿਰ ਉਹ। ਸੋ ਹਰ ਜਨ ਹਰ ਦੋਇ ਏਕ ਹੈ, ਬਿਨ ਵਿਚਾਰ ਕਿਛ ਨਾਹੀ, ਜਲ ਤੇ ਉਪਜੇ ਤਰੰਗ ਜਿਉ ਜਲ ਹੀ ਵਿਖੇ ਸਮਾਹੀ। ਗਾਏ ਸੁਣੈ ਆਖੈ ਮੀਚੇ ਨਾ ਪਾਈਏ ਪਰਮ ਪਦ, ਗੁਰ ਉਪਦੇਸ਼ ਗੈ ਜੋ ਲਉ ਨਾ ਕਮਾਈਏ। ਉੱਥੇ ਫਿਰ ਗਾਉਣ ਸੁਣਨ ਵਾਲੀਆਂ ਖੇਡਾਂ ਮੁੱਕ ਜਾਂਦੀਆਂ ਨੇ, ਉੱਥੇ ਅੱਖਾਂ ਮੀਟਣ ਵਾਲੀਆਂ ਖੇਡਾਂ ਮੁੱਕ ਜਾਂਦੀਆਂ, ਉੱਥੇ ਫਿਰ ਸਿਰਫ ਦੇਖਣਾ ਹੁੰਦਾ। ਸੋ ਇਸ ਕਰਕੇ ਤੀਸਰੀ ਪੌੜੀ ਦੂਸਰੀ ਪੌੜੀ ਵਾਲੇ ਜੀਵ, ਪਹਿਲੀ ਪੌੜੀ ਵਾਲੇ ਤੇ ਪਿਆਰੇ ਚਲੋ ਤੇ ਮੰਨਣ 'ਚ ਹੀ ਨਹੀਂ ਗੱਲ ਆਉਣੀ ਉਹਨਾਂ ਦੇ, ਪਰ ਦੂਸਰੀ ਤੀਸਰੀ ਵਾਲੇ ਜਿਹੜੇ ਜੀਵ ਨੇ, ਜਿਸ ਤਰੀਕੇ ਨਾਲ ਵੀ ਤੁਸੀਂ ਕਰਦੇ ਪਏ ਹੋ, ਤੁਸੀਂ ਦੂਰ ਮੰਨਦੇ ਹੋ, ਤੁਸੀਂ ਨੇੜੇ ਮੰਨਦੇ ਹੋ, ਨੇੜੇ ਵਾਲੇ ਨੂੰ ਖੋਜਦੇ ਪਏ ਹੋ, ਆਪਾਂ ਨੇ ਜਾਣਾ ਪਿਆਰਿਓ ਚੌਥੀ ਪੌੜੀ 'ਚ। ਚੌਥੀ ਪੌੜੀ 'ਚ ਜਾਣ ਵਾਸਤੇ ਸਾਨੂੰ ਚਾਹੀਦਾ ਗਿਆਨ।
ਕਿਉਂਕਿ ਗਿਆਨ ਚਾਹੀਦਾ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕਿਵੇਂ ਤੀਸਰੀ ਤੋਂ ਚੌਥੀ 'ਚ ਪੈਰ ਧਰਨਾ ਆਪਾਂ। ਸੋ ਤੁਸੀਂ ਆਪ ਹੀ ਪੁੱਛਣਾ ਕਿ ਦੱਸੋ ਭਾਈ ਚੌਥੀ ਪੌੜੀ 'ਚ ਕਿਵੇਂ ਜਾਈਏ ਆਪਾਂ, ਕਿਵੇਂ ਪੈਰ ਧਰੀਏ। ਉੱਥੇ ਪਰਮੇਸ਼ਰ ਵਸਦਾ ਹੈ, ਉੱਥੇ ਨਿਰੰਕਾਰ ਵਸਦਾ ਹੈ, ਠੀਕ ਹੈ ਨਾ। ਉੱਥੇ ਜਦੋਂ ਆਪਾਂ ਜਾਵਾਂਗੇ, ਉੱਥੇ ਜਦੋਂ ਆਪਾਂ ਬੈਠਾਂਗੇ, ਜਾ ਕੇ ਧਿਆਨ ਲਾਵਾਂਗੇ, ਕਿਉਂਕਿ ਇਹਦੇ ਵਿੱਚ ਇਹ ਨਹੀਂ ਹੈ ਕੋਈ ਸਰੀਰ ਨੇ ਨਹੀਂ ਜਾਣਾ, ਸਾਡੇ ਮਨ ਨੇ ਜਾਣਾ। ਉਸ ਪੌੜੀ ਤੇ ਸਾਡਾ ਮਨ ਜਾਏਗਾ, ਧਿਆਨ ਲਾਵੇਗਾ, ਪਰਮੇਸ਼ਰ 'ਚ ਬੈਠੇਗਾ। ਹੁਣ ਜਦੋਂ ਦੇਖੇਗਾ ਫਿਰ ਆਪਾਂ ਉਸ ਅਵਸਥਾ ਤੇ ਕਾਬਲ ਬਣ ਜਾਵਾਂਗੇ। ਪਰਮੇਸ਼ਰ ਆਪ ਸਾਨੂੰ ਫਿਰ ਉਸ ਅਵਸਥਾ ਤੇ ਲੈ ਕੇ ਜਾਂਦਾ ਹੈ। ਸੋ ਇਸ ਕਰਕੇ ਪਿਆਰਿਓ, ਜਿਹੜੇ ਵੀ ਜੀਵ ਲਾਹਾ ਲੈਣਾ ਚਾਹੁੰਦੇ ਆ, ਹਜ਼ਾਰਾਂ ਜੀਵ ਤੇ ਮਹਾਰਾਜ ਨੇ ਕਿਰਪਾ ਕਰ ਦਿੱਤੀ ਹੈ। ਬੜੀ ਖੁਸ਼ੀ ਹੁੰਦੀ ਹੈ ਇਹ ਚੀਜ਼ ਦੱਸਣ ਦੇ ਵਿੱਚ ਵੀ ਕਿ ਮਾਲਕ ਕਿਰਪਾ ਕਰ ਰਿਹਾ ਹੈ, ਮਾਲਕ ਭਰਮ ਖਤਮ ਕਰਦਾ ਪਿਆ ਜੀਵਾਂ ਦਾ। ਤੇ ਹੋਰ ਜਿਹੜੇ ਜੀਵ ਅਜੇ ਲਾਹਾ ਲੈਣਾ ਚਾਹੁੰਦੇ ਆ, ਗੁਰੂ ਪਿਆਰਿਓ, ਆਓ ਆਪਾਂ ਰਲ ਮਿਲ ਕੇ ਉਸ ਪਰਮੇਸ਼ਰ ਨਾਲ ਜੁੜੀਏ, ਨਿਰੰਕਾਰ ਨਾਲ ਜੁੜੀਏ। ਕਿਸੇ ਨਾਲ ਨਹੀਂ ਜੁੜਨਾ, ਕਿਸੇ ਸਰੀਰ ਨਾਲ ਨਹੀਂ ਜੁੜਨਾ, ਇੱਕ ਮਾਲਕ ਦੇ ਨਾਲ ਜੁੜਨਾ ਹੈ। ਬਸ ਇਹ ਹੈ ਕਿ ਸਾਡੇ ਅੰਦਰ ਇੰਨੀ ਕੁ ਗੁੰਜਾਇਸ਼ ਹੋਣੀ ਚਾਹੀਦੀ ਹੈ ਕਿ ਆਪਾਂ ਕਿਸੇ ਦੀ ਗੱਲ ਸੁਣਨ ਜੋਗੇ ਹੋ ਜਾਈਏ। ਉਹਨੂੰ ਦੇਖੋ, ਉਹਦੇ ਨਾਲ ਪਿਆਰ ਪਾਓ। ਕਿਵੇਂ ਦੇਖਣਾ ਹੈ ਆਪਾਂ ਬਾਰ-ਬਾਰ ਵੀਡੀਓ 'ਚ ਦੱਸਦੇ ਹਾਂ ਕਿ ਤੁਸੀਂ ਹੁਣ ਕਈ ਜੀਵ ਇਹ ਗੱਲ ਕਹਿੰਦੇ ਆ ਕਿ ਇਹ ਤਰੀਕਾ ਤਾਂ ਦੱਸਿਆ ਹੀ ਨਹੀਂ ਦੇਖਣ ਦਾ। ਸਾਰੇ ਇੱਥੇ ਤਰੀਕਾ ਵੇਖਣ ਵਾਲੇ ਨਹੀਂ ਹੁੰਦੇ ਪਿਆਰੇ ਵੀਡੀਓ ਦੇ ਵਿੱਚ। ਕੁਝ ਜੀਵ ਨੂੰ ਇਹ ਹੁੰਦਾ ਹੈ ਕਿ ਚਲੋ ਕੁਝ ਮਾੜਾ ਮੋਟਾ ਕੋਈ ਕਮੈਂਟ ਕਰ ਆਈਏ, ਕੋਈ ਗਲਤੀ ਕੱਢ ਕੇ ਆਈਏ। ਸੋ ਜਿਹੜੇ ਜੀਵ ਚਾਹਵਾਨ ਹੁੰਦੇ ਆ, ਮੈਸੇਜ ਕਾਲ ਕਰਦੇ ਆ, ਉਹਨਾਂ ਨੂੰ ਫਿਰ ਰਸਤਾ ਵੀ ਮਿਲ ਜਾਂਦਾ ਹੈ ਤੇ ਫਿਰ ਉਹ ਜਿਨ੍ਹਾਂ ਦੀ ਗੱਲ ਮੰਨਣ 'ਚ ਆ ਜਾਂਦੀ ਹੈ। ਕੁਝ ਜੀਵ ਆਉਂਦੇ ਆ, ਫਿਰ ਵਾਪਸ ਚਲੇ ਜਾਂਦੇ ਆ, ਯਕੀਨ ਨਹੀਂ ਆਉਂਦਾ, ਵਿਸ਼ਵਾਸ ਨਹੀਂ ਆਉਂਦਾ ਕਿ ਇੱਦਾਂ ਕੁਝ ਹੋ ਸਕਦਾ। ਜਿਹੜੇ ਵਿਸ਼ਵਾਸ ਕਰ ਲੈਂਦੇ ਉਹ ਲਾਹਾ ਲੈ ਜਾਂਦੇ ਆ। ਸੋ ਇਸ ਕਰਕੇ ਲਾਹਾ ਲਈਏ ਆਪਾਂ ਵੀ। ਗੁਰ ਦਾ ਗਿਆਨ ਸੁਰਮਾ ਗਿਆਨ ਦਾ ਨੇਤਰਾਂ 'ਚ ਪਾ ਕੇ ਇਹਨਾਂ ਨੇਤਰਾਂ ਨੂੰ ਗਿਆਨ ਦਈਏ ਮਾਲਕ ਨੂੰ ਦੇਖਣ ਦਾ। ਇਹ ਅੱਖਾਂ ਵੀ ਮਾਲਕ ਨੂੰ ਦੇਖਣ, ਉਸ ਨਿਰੰਕਾਰ ਦੇ ਦਰਸ਼ਨ ਕਰਨ ਤੇ ਸਾਡਾ ਜੀਵਨ ਪ੍ਰਵਾਨ ਹੋਵੇ ਤੇ ਇਸ ਸੰਸਾਰ 'ਚ ਫਿਰ ਆਪਾਂ ਚਲੇ ਜਾਣਾ ਇੱਕ ਦਿਨ। ਸੋ ਇੰਨੀ ਕੁ ਵਿਚਾਰ ਕਰਦੇ ਹਾਂ, ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ। ਸੋ ਪਿਆਰਿਓ, ਮੈਨੂੰ ਲੱਗਦਾ ਹੈ ਕਿ ਉਹ ਸਵਾਲ ਕਿਸੇ ਨੇ ਕੀਤਾ ਸੀ, ਚਲੋ ਆਪਾਂ ਕਿਹਾ ਆਪਾਂ ਵੀਡੀਓ ਦੇ ਵਿੱਚ ਹੀ ਦੱਸ ਦਈਏ ਵੀ ਇਹ ਚੀਜ਼ ਆਪਾਂ ਕਲੀਅਰ ਕਰ ਦਿੱਤੀ ਹੈ। ਪੂਰੇ ਸੰਸਾਰ ਨੂੰ ਇਹ ਤਿੰਨ ਕੈਟਾਗਰੀ 'ਚ ਆਪਾਂ ਵੰਡਦਾ। ਇੱਕ ਉਹ ਨੇ ਜਿਹੜੇ ਮਾਲਕ ਨੂੰ ਮੰਨਦੇ ਹੀ ਨਹੀਂ, ਉਹ ਵੀ ਮੁਕਤ ਨਹੀਂ ਹੈ, ਉਹ ਤਾਂ ਕੰਮ ਹੀ ਖਤਮ ਹੋ ਗਿਆ। ਦੂਸਰੇ ਜਿਹੜੇ ਦੂਰ ਦੁਰਾਡੇ ਮੰਨਦੇ ਆ, ਕਿਸੇ ਜਗ੍ਹਾ ਤੇ ਮੰਨਦੇ ਆ, ਕਿਸੇ ਮੂਰਤੀ 'ਚ ਮੰਨਦੇ, ਕਿਸੇ ਪੱਥਰ 'ਚ ਮੰਨਦੇ ਆ, ਪਰਮੇਸ਼ਰ ਨੂੰ ਇੱਕ ਜਗ੍ਹਾ 'ਚ ਮੰਨਦੇ ਆ, ਉਹ ਵੀ ਮੁਕਤ ਨਹੀਂ ਹੈਗੇ ਕਿਉਂਕਿ ਟਿਕਾਣਾ ਨਹੀਂ ਪਤਾ। ਤੀਸਰੇ ਉਹ ਨੇ ਜਿਨ੍ਹਾਂ ਨੂੰ ਟਿਕਾਣਾ ਪਤਾ ਲੱਗ ਗਿਆ ਪਰ ਅਜੇ ਦੇਖਿਆ ਨਹੀਂ, ਉਹ ਵੀ ਮੁਕਤ ਨਹੀਂ ਹੈਗੇ। ਮੁਕਤ ਕੌਣ ਨੇ? ਜਿਨ੍ਹਾਂ ਨੇ ਦੇਖ ਲਿਆ, ਜਿਨ੍ਹਾਂ ਦਾ ਭਰਮ ਖਤਮ ਹੋ ਗਿਆ। ਸੋ ਇਸ ਕਰਕੇ ਇਹ ਬਸ ਆਪਾਂ ਸਮਝ ਲੈਣਾ ਕਿ ਜੇ ਆਪਾਂ ਦੇਖਦੇ ਹਾਂ ਤੇ ਆਪਾਂ ਮੁਕਤ ਹਾਂ, ਜੇ ਆਪਾਂ ਦੇਖਿਆ ਨਹੀਂ ਅਜੇ ਤੱਕ ਆਪਾਂ ਮੁਕਤ ਨਹੀਂ ਹੈਗੇ, ਆਪਾਂ ਭਰਮ ਦੇ ਵਿੱਚ ਆ ਅਜੇ ਵੀ। ਸੋ ਇੰਨੀ ਕੁ ਵਿਚਾਰ ਕਰਦੇ ਹਾਂ, ਅਨੇਕਾਂ ਭੁੱਲਾਂ ਹੋ ਜਾਂਦੀਆਂ, ਭੁੱਲਾਂ ਚੁੱਕਾਂ ਬਖਸ਼ਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।